ਹੈਲੋ ਹੈਲੋ, ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਸੰਗਰੂਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਰਾਮਨਗਰ ਬਸਤੀ ਦੇ ਵਿੱਚ ਇੱਕ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ।
ਹੈਲੋ, ਹਾਂ, ਚੱਕ ਲਾ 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 ਲਾ।
ਆਜੂ ਆਵਾਜ਼ ਆਜੂ। ਉਹ ਭਰਾ, ਥੋੜਾ ਪਿੱਛੇ ਹੋ ਜਾ ਤੂੰ, ਤੂੰ ਹੀ ਆਈ ਜਾਂਦਾ ਸੀ ਇਕੱਲਾ ਹੀ। ਪਰਾਂ ਹੋ ਜਾ ਓਏ, ਬੁੱਕੇ ਲੱਗੇ।
ਸੰਗਰੂਰ ਦੇ ਵਿੱਚ ਆਏ ਆ। ਇੱਥੇ ਜਿਹੜਾ ਇਹ ਪਿੱਛੇ ਇਲੀਗਲ ਸਟਰਕਚਰ ਤੁਹਾਨੂੰ ਦਿਸ ਰਿਹਾ ਹੈਗਾ।
ਨਹੀਂ ਹੈਗੇ ਨਾ ਉੱਥੇ ਵੀ। ਹਾਂਜੀ।
ਯਾਰ, ਆਰਾਮ ਨਾਲ ਕਰ ਲਓ।
ਸ਼ੁਰੂ ਕਰਾਂ। ਨਗਰ ਬਸਤੀ ਸੰਗਰੂਰ ਵਿੱਚ ਆਏ ਆ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਿੱਛੇ ਜਿਹੜਾ ਇਹ ਇਲੀਗਲ ਸਟਰਕਚਰ ਹੈ, ਇਹ ਅਮਰਜੀਤ ਕੌਰ ਉਰਫ ਮਾਨੋ ਨਾਂ ਦੀ ਲੇਡੀ ਦਾ ਹੈ। ਉਹਨਾਂ ਨੇ ਬਣਾਇਆ ਸੀ ਤੇ ਇਸ ਨੂੰ ਡੈਮੋਲੀਸ਼ਨ ਕਰਨ ਦੇ ਅੱਜ ਆਰਡਰਸ ਨੇ, ਜਿਸ ਦੇ ਵਿੱਚ ਪੁਲਿਸ ਅੱਜ ਇੱਥੇ ਪ੍ਰੋਟੈਕਸ਼ਨ ਦੇਣ ਆਈ ਹੈ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਬਣ ਸਕੇ। ਇਹ ਜਿਹੜੀ ਅਮਰਜੀਤ ਕੌਰ ਉਰਫ ਮਾਨੋ ਹੈ, ਇਸ ਦੇ ਖਿਲਾਫ ਕੁੱਲ 12 FIR ਦਰਜ ਨੇ, ਜਿਹਦੇ ਵਿੱਚ ਨਸ਼ਾ ਤਸਕਰੀ ਦੀ ਵੀ FIR ਨੇ ਤੇ ਇਹ ਜਿਹੜਾ ਪਰਿਵਾਰ ਹੈ, ਇਸ ਦੇ ਖਿਲਾਫ ਕੁੱਲ 21 FIR ਦਰਜ ਨੇ। ਇੱਥੇ ਅੱਜ ਸਾਰੀ ਟੀਮ ਪੁਲਿਸ ਦੀ, ਹਾਈ ਰੈਂਕਿੰਗ ਆਫੀਸਰਸ ਪਲੱਸ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ, ਸਾਰੇ ਆਏ ਹੈ ਤਾਂ ਕਿ ਕੋਈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਆਵੇ।
ਸਰ, ਹੁਣ ਇਹ ਕਿੱਥੇ ਨੇ ਜੀ ਪਰਿਵਾਰ ਵਾਲੇ ਜਿਨ੍ਹਾਂ ਦੇ ਖਿਲਾਫ 21 ਮਾਮਲੇ ਤੁਸੀਂ ਕਹਿ ਰਹੇ ਹੋ ਦਰਜ?
ਇਹਨਾਂ ਦੇ ਖਿਲਾਫ ਜੀ ਮਲਟੀਪਲ ਮਾਮਲੇ ਹੈ, NDPS act ਦੇ ਵੀ ਮਸਲੇ ਨੇ, ਐਕਸਾਈਜ਼ ਐਕਟ ਦੇ ਵੀ FIRs ਨੇ।
ਕੀ ਬੇਲ ਤੇ ਨੇ ਜੀ ਜਾਂ ਹਾਲੇ ਵੀ ਜੇਲ੍ਹ ਦੇ ਅੰਦਰ ਨੇ ਜੀ?
ਜੇਲ੍ਹ ਦੇ ਵਿੱਚ ਹੈ।
ਕਿੰਨੇ ਟੋਟਲ ਪਰਚੇ?
ਜੀ, ਇਸ ਪਰਿਵਾਰ ਤੇ 21 FIRs ਨੇ ਤੇ ਜਿਹੜੇ ਅਮਰਜੀਤ ਕੌਰ ਉਰਫ ਮਾਨੋ ਦੇ ਨਾਂ ਦਾ ਮੈਂ ਤੁਹਾਨੂੰ ਦੱਸਿਆ ਸੀਗਾ ਲੇਡੀ ਦਾ, ਉਹਨਾਂ ਤੇ 12 FIRs ਨੇ।
ਉਹਦਾ ਘਰ ਵਾਲਾ ਘਰ 'ਚ ਹੈ ਜੀ, ਉਹ ਕਹਿੰਦਾ ਸਾਰੀ ਬਸਤੀ ਉਹ ਨਸ਼ਾ ਵੇਚਦੀ ਹੈ, ਅਸੀਂ ਕਿਹੜਾ ਇਕੱਲੇ ਵੇਚਦੇ ਹਾਂ ਜੀ, ਉਹ ਸਿੱਧਾ ਹੀ ਕਹਿੰਦਾ।
ਅਸੀਂ ਜੀ ਇਸ ਕਾਰਵਾਈ ਤਾਂ ਲਗਾਤਾਰ ਸਭ ਤੇ ਕਰਦੇ ਆ ਰਹੇ ਹਾਂ। ਅਸੀਂ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਹੀਂ ਕੀਤਾ ਹੈਗਾ। ਜੋ ਸਾਨੂੰ ਆਰਡਰਸ ਮਿਲੇ ਹੈਗੇ, ਅਸੀਂ ਉਹਨਾਂ ਦੇ ਵਿੱਚ ਇਮਦਾਦ ਦੇ ਰਹੇ ਹਾਂ ਤੇ ਜਿਹੜੀ ਸਾਡੀ ਪੁਲਿਸ ਦੀ ਕਾਰਵਾਈ ਹੈ, ਉਹ ਅਸੀਂ ਵੱਖਰੇ ਤੌਰ ਤੇ ਕਰਦੇ ਜਾਵਾਂਗੇ ਲਗਾਤਾਰ।
ਠੀਕ ਹੈ।